ਲੈ ਵੀ ਮਿੱਤਰੋ, ਮੱਛੀ ਦਾ ਅਚਾਰ, ਦੇਸੀ ਮੁਰਗੇ ਦਾ ਅਚਾਰ ਤੇ ਬੱਕਰੇ ਦਾ ਅਚਾਰ ਜੇ ਕਿਸੇ ਵੀ ਮੇਰੇ ਵੀਰ ਨੂੰ ਬਾਈ ਚਾਹੀਦਾ ਹੋਊਗਾ ਤਾਂ ਤੁਸੀਂ ਸਕਰੀਨ ਤੇ ਨੰਬਰ ਹੈਗੇ ਨੇ ਬਾਈ ਜੀ, ਮੰਗਵਾ ਸਕਦੇ ਹੋਗੇ। ਦੱਸੋ ਬਾਈ ਜੀ, ਕੁਆਲਿਟੀ ਬਾਰੇ ਦੱਸੋ ਪਹਿਲਾਂ ਤਾਂ ਇਹਨਾਂ ਦੀ।
ਕੁਆਲਿਟੀ ਬਾਈ ਜੀ ਟੌਪ ਹੈ, ਹਰ ਇੱਕ ਤੁਹਾਨੂੰ ਪੂਰੇ ਵਧੀਆ ਡੱਬੇ ਦੇ ਵਿੱਚ ਪੈਕ ਮਿਲੂਗਾ ਤੇ ਪੂਰਾ ਟੇਸਟ ਮਿਲੂਗਾ ਤੇ ਪੂਰਾ ਇਹਦੇ ਵਿੱਚ ਚਾਪ, ਨਲਕੀ, ਗੋਲ ਪੀਸ ਇਹ ਮਿਲਣਗੇ।
ਠੀਕ ਹੈ ਜੀ, ਇਹ ਬੱਕਰੇ ਦੇ ਵਿੱਚ ਜੀ।
ਇਹ ਬੱਕਰੇ ਦੇ ਵਿੱਚ ਪੰਜ ਕਿਲੋ ਪੈਕਿੰਗ, ਦੋ kilo packing, kilo packing.
ਠੀਕ ਹੈ ਜੀ।
ਆਹ ਬਾਈ ਜੀ ਹੈਗਾ ਦੇਸੀ ਮੁਰਗਾ, ਠੀਕ ਹੈ ਜੀ, ਪੂਰਾ ਵਧੀਆ ਟੇਸਟ ਤੇ ਦੇਸੀ ਮਸਾਲੇ ਨੇ, ਦੇਸੀ ਮੁਰਗਾ, ਠੀਕ ਹੈ ਜੀ।
ਦੇਸੀ ਮੁਰਗਾ ਜੀ। ਹਾਂਜੀ, ਠੀਕ ਆ।
ਤੇ ਇਹਦੇ ਵਿੱਚ ਇਹ ਤੁਹਾਨੂੰ ਅੱਠ ਸੌ ਰੁਪਏ ਦਾ ਪੈਕ ਮਿਲੂਗਾ ਕਿਲੋ ਦਾ, ਤੇ ਦੋ ਕਿਲੋ ਪੈਕ ਵੀ ਮਿਲ ਜੂ ਤੇ ਪੰਜ ਕਿਲੋ ਪੈਕ ਵੀ ਮਿਲ, ਠੀਕ ਹੈ ਜੀ।
ਹਾਂਜੀ, ਪੰਜ ਕਿਲੋ ਹੀ ਮਿਲ ਜੂਗਾ।
ਤੇ ਇਹ ਹੈਗੀ ਆ ਬਾਈ ਜੀ ਮੱਛੀ, ਫਿਸ਼, ਯਾਨੀ ਕਿ ਪ੍ਰੋਟੀਨ ਦਾ ਸਭ ਤੋਂ ਵੱਡਾ ਸੋਰਸ, ਠੀਕ ਹੈ।
ਠੀਕ ਹੈ ਜੀ। ਮੱਛੀ। ਠੀਕ ਹੈ ਜੀ।
ਇਹ ਸੌਫਟ ਹੁੰਦੀ ਹੈ, ਜਿਨ੍ਹਾਂ ਦੇ ਦੰਦ ਘੱਟ ਕੰਮ ਕਰਦੇ ਨੇ ਜਾਂ ਬੱਚਿਆਂ ਨੇ ਖਾਣਾ, ਉਹਨਾਂ ਲਈ ਤੁਸੀਂ ਮੱਛੀ ਹੀ ਮੰਗਾਓ, ਠੀਕ ਹੈ।
ਹਾਂਜੀ, ਲੈ ਵੀ ਮਿੱਤਰੋ, ਦੇਖ ਸਕਦੇ ਹੋ ਮੱਛੀ ਦਾ ਅਚਾਰ ਬਾਈ ਜੀ, ਸਿਆਲ ਵਾਸਤੇ ਤਾਂ ਮੈਨੂੰ ਲੱਗਦਾ ਨਾ ਪੂਰੀ ਵਧੀਆ ਹੁੰਦੀ ਆ ਮੱਛੀ।
ਹਾਂਜੀ ਬਾਈ ਜੀ, ਜਿਨ੍ਹਾਂ ਦੀ ਨਿਗਾਹ ਘੱਟ ਆ, ਬਹੁਤ ਜ਼ਿਆਦਾ ਕੰਮ ਕਰ ਰਿਹਾ ਉੱਥੇ। ਤੇ ਇਹਦਾ ਰੇਟ ਵੀ ਬਾਈ ਜਾਇਜ਼ ਆ ਬਿਲਕੁਲ, ਸਾਢੇ ਅੱਠ ਸੌ ਰੁਪਏ, ਸਿਰਫ ਦੀ ਸਿਰਫ ਸਾਢੇ ਅੱਠ ਸੌ ਰੁਪਏ।
ਠੀਕ ਹੈ ਜੀ। ਸਿਰਫ ਸਾਢੇ ਅੱਠ ਸੌ ਰੁਪਏ। ਲੈ ਵੀ ਮਿੱਤਰੋ, ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਮੱਛੀ ਦੇਖ ਸਕਦੇ ਹੋ, ਅਚਾਰ ਬਣਿਆ ਤੁਹਾਡੇ ਘਰੇ ਆਊਗਾ, ਬਸ ਆਓ ਤੇ ਖਾਓ, ਹਨਾ ਬਾਈ।
ਆਓ ਤੇ ਖਾਓ ਜੀ ਬਿਲਕੁਲ। ਤੇ ਬਾਕੀ ਕੰਟੈਕਟ ਦਿੱਤਾ ਹੋਇਆ ਜੀ, ਕੰਟੈਕਟ ਤੇ ਨੰਬਰ ਕਾਲ ਕਰੋ, ਡਿਲੀਵਰੀ ਮਿਲਣ ਤੋਂ ਬਾਅਦ ਸਾਨੂੰ ਪੈਸੇ ਦਿਓ।
ਹਾਂਜੀ, ਠੀਕ ਹੈ ਬਾਈ। ਗਾਰੰਟੀ ਕਿੰਨੀ ਆਈ ਜੀ ਅਚਾਰ ਦੀ?
ਗਰੰਟੀ ਬਾਈ ਜੀ ਇਹਦੀ, ਮਤਲਬ ਕਿ ਸਾਡਾ ਕੋਈ ਵੀ ਅਚਾਰ ਤੁਹਾਡੇ ਟੇਸਟ ਖਾਣ 'ਚ ਪਸੰਦ ਨਾ ਆਵੇ ਤਾਂ ਵੀ ਵਾਪਸ ਕਰੋ।
ਹਾਂਜੀ,
ਕੋਈ ਵੀ ਅਚਾਰ ਤੁਹਾਡਾ ਫਰਿੱਜ ਦੇ ਵਿੱਚ ਮਹੀਨਾ ਜਾਂ ਵੀਹ ਦਿਨ ਤੁਹਾਡਾ ਖਰਾਬ ਹੁੰਦਾ, ਫਰਿੱਜ ਦੇ ਵਿੱਚ ਗਰੰਟੀ ਹੈ।
ਫਰਿੱਜ ਦੇ ਵਿੱਚ ਰੱਖਣਾ ਹੈਗਾ।
ਫਰਿੱਜ ਦੇ ਵਿੱਚ ਅਸੀਂ ਤਾਂ ਗਰੰਟੀ ਦਿੰਦੇ ਕਿਉਂਕਿ ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਪਾਉਂਦੇ ਅਸੀਂ ਵੀ ਇਹਨੂੰ ਖਰਾਬ ਨਾ ਹੋਵੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਫਰਿੱਜ ਦੇ ਵਿੱਚ ਮੀਟ ਆ ਜਿਹੜਾ ਮਾਸ ਆ, ਉਹ ਸੇਫ ਆ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ, ਖਾਣਾ ਇਹ ਆ ਬਾਈ ਜੀ, ਬਿਲਕੁਲ ਤੁਸੀਂ ਇਹਨੂੰ ਠੰਡਾ ਵੀ ਟੇਸਟ ਕਰ ਸਕਦੇ ਹੋ, ਬਹੁਤ ਟੇਸਟੀ ਲੱਗੂਗਾ।
ਖਾਣਾ ਕਿਵੇਂ ਜੀ, ਇਹ ਦੱਸ ਦਿਓ ਨਾ ਇੱਕ ਆਪਾਂ। ਠੀਕ ਹੈ ਜੀ।
ਅਗਰ ਤੁਸੀਂ ਇਹਨੂੰ ਸ਼ਾਮ ਨੂੰ ਪੈਗ ਨਾਲ, ਰੋਟੀ ਨਾਲ, ਜਿਵੇਂ ਵੀ ਖਾਣਾ, ਗਰੇਵੀ ਬਣਾ ਕੇ ਖਾਣੀ ਹੈ, ਇੱਕ ਕੜਛੀ ਪਾਣੀ ਦੀ ਗਰਮ ਕਰੋ, ਪਾਣੀ ਗਰਮ ਕਰਨ ਤੋਂ ਬਾਅਦ ਇੱਕ ਕੜਛੀ ਮਟਨ, ਚਿਕਨ ਜਾਂ ਫਿਸ਼ ਦੀ ਪਾਓ, ਠੀਕ ਹੈ ਜੀ।
ਹਾਂਜੀ। ਹੂੰ। ਠੀਕ ਆ। ਠੀਕ ਆ।
ਉਹ ਪਾ ਕੇ ਉਹਨੂੰ ਸਿਮ ਅੱਗ ਤੇ ਥੋੜਾ ਮਤਲਬ ਕਿ ਗਰਮ ਕਰੋ ਤੇ ਉਹਨੂੰ ਖਾਓ।
ਹਾਂਜੀ। ਲੈ।
ਮਸਾਲਾ ਬਿਲਕੁਲ ਨਾ ਛੱਡੋ, ਮਸਾਲਾ ਇੱਕ ਤਰ੍ਹਾਂ ਦਾ ਸੂਪ ਹੀ ਹੈ।
ਹੂੰ। ਠੀਕ ਹੈ ਜੀ।
ਹਾਂਜੀ ਹਾਂ,
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਸਿਆਲ ਦਾ ਟਾਈਮ ਹੈਗਾ, ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਬਈ ਅਸੀਂ ਅਚਾਰ ਖਾਣਾਗਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ, ਤਾਂ ਬਾਈ ਜੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਤੁਸੀਂ ਮੰਗਵਾ ਕੇ ਇਹ ਅਚਾਰ ਖਾ ਸਕਦੇ ਹੋ।
ਹਾਂਜੀ ਹਾਂ।
ਠੀਕ ਹੈ ਬਾਈ ਜੀ। ਇਹ ਕਿੱਥੇ ਕਿੱਥੇ ਤੱਕ ਆਪਾਂ ਕਰ ਦਾਂਗੇ ਜਿਹਨੂੰ?
ਇਹ ਬਾਈ ਜੀ ਆਪਾਂ ਪੰਜਾਬ ਤੇ ਹਰਿਆਣਾ ਦੇ ਵਿੱਚ ਪੂਰੀ ਡਿਲੀਵਰੀ ਆਪਣੀ, ਜਿੱਥੇ ਮਰਜ਼ੀ ਸੱਜਣ ਮੰਗਾਓ।
ਠੀਕ ਹੈ ਜੀ। ਹੂੰ।
ਥੋੜਾ ਜਿਹਾ ਜ਼ਿਆਦਾ ਦੂਰ ਵਾਲਿਆਂ ਨੂੰ ਥੋੜੀ ਕੁਆਂਟੀਟੀ ਵੱਧ ਕਰਨੀ ਪੈਂਦੀ ਆ, ਠੀਕ ਆ।
ਕੁਆਂਟੀਟੀ ਵੱਧ ਕਰਨੀ। ਠੀਕ ਹੈ ਜੀ।
ਨੇੜੇ ਵਾਲਿਆਂ ਨੂੰ ਕੁਆਂਟੀਟੀ ਚਾਹੇ ਜੋ ਦੋ ਕਿਲੋ ਵੀ ਮੰਗਾ ਲੈਣਾ, ਅਸੀਂ ਤਾਂ ਵੀ ਭੇਜ ਦਿੰਦੇ ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਡਿਲੀਵਰੀ ਮਿਲਣ ਤੋਂ ਬਾਅਦ ਜਿਹੜਾ ਕਿ ਪੈਸੇ ਅਸੀਂ ਲੈਂਦੇ ਹਾਂ,
ਲਓ ਵੀ ਪੈਸੇ ਜਦੋਂ ਤੁਹਾਡੇ ਕੋਲੇ ਅਚਾਰ ਆ ਗਿਆ ਬਾਈ ਫੇਰ ਦਿਓ। ਠੀਕ ਹੈ ਜੀ। ਬਾਕੀ ਬਾਈ ਸਕਰੀਨ ਤੇ ਨੰਬਰ ਹੈਗੇ ਨੇ, ਜੇ ਕਿਸੇ ਵੀ ਮੇਰੇ ਵੀਰ ਨੇ ਅਚਾਰ ਲੈ ਕੇ ਜਾਣਾ ਹੋਊਗਾ ਜਾਂ ਫਿਰ ਬਾਈ ਜੀ ਆਪਦੇ ਘਰੇ ਆਰਡਰ ਕਰਨਾ ਹੋਊਗਾ ਤਾਂ ਤੁਸੀਂ ਸਕਰੀਨ ਤੋਂ ਨੰਬਰ ਲੈ ਕੇ ਤੁਸੀਂ ਆਰਡਰ ਵੀ ਕਰ ਸਕਦੇ ਹੋ ਤੇ ਘਰ ਦੇ ਵਿੱਚ ਮੰਗਵਾ ਵੀ ਸਕਦੇ ਹੋ।
ਆਰਡਰ ਕਰਨਾ।
ਠੀਕ ਆ ਜਗਦੀਪ ਬਾਈ, ਧੰਨਵਾਦ ਹੈ, ਧੰਨਵਾਦ।
ਓਕੇ ਬਾਈ, ਧੰਨਵਾਦ।